ਸਗਲ ਸਮਗਰੀ ਤੁਮਰੇ ਸੂਤਰ ਧਾਰੇ ਤੁਮ ਤਾਰੀ ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ ਜੀ ਕੋ।
ਪਿਛਲੇ ਦਿਨੀ ਪਿੰਡ ਈਸੜਾ ਪਹੁੰਚੇ ਸੀ ਬਾਪੂ ਸ਼ਮਸ਼ੇਰ ਸਿੰਘ ਹੋਰਾਂ ਕੋਲ, ਜਿਨ੍ਹਾਂ ਦੇ ਘਰ ਦੀ ਹਾਲਤ ਕਾਫੀ ਖਸਤਾ ਹੈ। ਸੱਤਰ ਸਾਲ ਦੇ ਲਗਭਗ ਉਹਨਾਂ ਦੀ ਉਮਰ ਹੈ ਤੇ ਬਾਪੂ ਜੀ ਹੁਣੀ ਨੇਤਰਹੀਣ ਨੇ। ਇਸ ਦੇ ਨਾਲ ਨਾਲ ਉਹਨਾਂ ਨੇ ਸਤਾਰਾਂ ਅਠਾਰਾਂ ਸਾਲ ਪਹਿਲਾਂ ਜਦੋਂ ਉਹਨਾਂ ਦਾ ਸਰੀਰ ਤੰਦਰੁਸਤ ਸੀ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਡਾਲੀ ਦੀ ਵੀ ਸੇਵਾ ਕੀਤੀ ਉਹਨਾਂ ਨੇ। ਇਸ ਤੋਂ ਇਲਾਵਾ ਜਦੋਂ ਹੁਣ ਬਿਲਕੁਲ ਹੀ ਬਿਰਧ ਸਰੀਰ ਕਮਜ਼ੋਰ ਸੀ ਤਾਂ ਨੇੜੇ ਖੇੜੀ ਜੱਟਾਂ ਪਿੰਡ ਦੇ ਵਿੱਚ, ਇੱਥੋਂ ਡੇਢ ਕੁ ਕਿਲੋਮੀਟਰ ਦੀ ਦੂਰੀ ਤੇ ਉਹ ਪਿੰਡ ਹੈ, ਉੱਥੇ ਦੁਪਹਿਰ ਵੇਲੇ ਜਦੋਂ ਬੱਚਿਆਂ ਨੂੰ ਕਹਿ ਲਈਏ ਅੱਧੀ ਛੁੱਟੀ ਹੁੰਦੀ ਹੈ ਤਾਂ ਉਸ ਵਕਤ ਇਹ ਉੱਥੇ ਖਿੱਲਾਂ ਪਕੌੜੀਆਂ ਜਾ ਕੇ ਵੇਚਦੇ ਹਨ, ਜਿਹਦੇ ਵਿੱਚੋਂ ਰੋਜ਼ਾਨਾ ਇਹਨਾਂ ਨੂੰ ਲਗਭਗ ਦਸ ਤੋਂ ਵੀਹ ਰੁਪਏ ਦੀ ਵੱਟਤ ਹੋ ਜਾਂਦੀ ਸੀ, ਬੱਚਤ ਹੋ ਜਾਂਦੀ ਸੀ ਤੇ ਪੰਦਰਾਂ ਕੁ ਸੌ ਰੁਪਏ ਬਾਪੂ ਹੋਰਾਂ ਨੂੰ ਪੈਨਸ਼ਨ ਵੀ ਮਿਲਦੀ ਹੈ। ਤਾਂ ਜਿਹੜੀ ਅਸੀਂ ਉਹ ਅਪੀਲ ਕੀਤੀ ਸੀ, ਲੋਕਾਂ ਨੇ ਕਿਸ ਤਰ੍ਹਾਂ ਦਾ ਹੁੰਗਾਰਾ ਭਰਿਆ, ਸਾਰੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਇੱਕ ਹੋਰ ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਾਉਣ ਤੋਂ ਪਹਿਲਾਂ ਦੱਸ ਦਈਏ ਕਿ ਭਾਈ ਗੁਰਪ੍ਰੀਤ ਸਿੰਘ ਰੱਬ ਦਾ ਬੰਦਾ, ਸੁਪਨਿਆਂ ਦਾ ਘਰ ਪਿੰਡ ਹਸਨਪੁਰ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਉਹਨਾਂ ਵੱਲੋਂ ਵੀ ਜੋ ਮੇਰੇ ਕੋਲ ਸੁਨੇਹਾ ਆਇਆ ਸੀ ਉਹ ਵੀ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਾਂਗੇ। ਤੇ ਆਪਾਂ ਪਹਿਲਾਂ ਬਾਪੂ ਦੇ ਘਰ ਚੱਲਦੇ ਹਾਂ। ਆਪਾਂ ਜਿਵੇਂ ਇੱਥੇ ਵੇਖ ਸਕਦੇ ਹਾਂਗੇ ਕਿ ਮਿਸਤਰੀ ਹੋਏ ਬਾਪੂ ਜੀ ਉਹਨਾਂ ਦੇ ਘਰ ਨੂੰ ਕੰਮ ਹੋ ਸ਼ੁਰੂ ਹੋ ਚੁੱਕਿਆ ਹੈ ਤੇ ਇਹ ਬਾਈ ਗੁਰਦੀਪ ਸਿੰਘ ਹੁਣੀ ਨੇ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ ਸੀ, ਬਾਈ ਦਾ ਬਹੁਤ ਧੰਨਵਾਦ ਹੈ, ਇਹਨਾਂ ਨੇ ਇਹ ਸੇਵਾ ਕੀਤੀ। ਤੇ ਆਕਾਸ਼ਵਾਣੀ ਪਟਿਆਲਾ ਤੋਂ ਸਾਡੇ ਵੀਰ ਪ੍ਰਿਤਪਾਲ ਸਿੰਘ ਮਾਹੌਰਾਣਾ ਤੇ ਬਾਪੂ ਹੁਣੀ ਬੈਠੇ ਨੇ। ਬਾਪੂ ਜੀ ਸਤਿ ਸ੍ਰੀ ਅਕਾਲ।
ਖਾਲਸਾ।
ਹਾਂਜੀ ਬਾਪੂ ਜੀ, ਕੰਮ ਫਿਰ ਸ਼ੁਰੂ ਹੋ ਗਿਆ ਅੱਜ?
ਹਾਂਜੀ ਵਾਹਿਗੁਰੂ। ਅੱਜ ਕੰਮ ਸ਼ੁਰੂ ਹੋ ਗਿਆ ਜੀ।
ਹਾਂ
ਇਹ ਸੰਗਤ ਦੇ ਜ਼ਰੀਏ ਨਾਲ ਤੇ ਅਸੀਂ ਕੁਛ ਨਹੀਂ ਕਰ ਸਕਦੇ।
ਜੀ, ਹਾਂ।
ਬਾਕੀ ਪਹਿਲੀ ਸੇਵਾ ਤੁਹਾਡੀ ਹੋ ਗਈ, ਦੂਜੀ ਨਾਲ ਸੰਗਤ ਦੀ ਹੋ ਗਈ। ਕਿਉਂ ਜੇ ਤੁਸੀਂ ਕੰਮ ਸ਼ੁਰੂ ਕਰਿਆ, ਤੁਸੀਂ ਕੰਮ ਤੋਰਿਆ, ਸੇਵਾ ਆਰੰਭੀ, ਤਾਂ ਇਹ ਸ਼ੁਰੂ ਹੋਇਆ।
ਨਹੀਂ ਬਾਪੂ ਜੀ, ਕਰਾਉਣ ਵਾਲਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਭਗਵਾਨ ਅੱਲਾਹ ਤਾਲਾ ਹੈ, ਆਪਾਂ ਸਾਰੇ ਉਹਦੇ ਜੀ ਹਾਂ। ਤੇ ਰੱਬ ਨੇ ਕਿੰਨੇ ਕੁ ਚਿਰ ਬਾਅਦ ਸੁਣੀ ਹੈ?
ਮੈਂ ਕਹਿਣਾ ਜੀ, ਉਮਰ ਮੇਰੀ ਸੱਤਰ ਸਾਲ ਤੋਂ ਉੱਤੇ ਹੋ ਗਈ ਪਰ ਬੇਨਤੀਆਂ ਕਰਦਿਆਂ ਨੂੰ ਘੱਟੋ ਘੱਟ ਚਾਲੀ ਸਾਲ ਹੋ ਗਏ।
ਜੀ, ਅੱਛਾ।
ਬਈ ਪਰ ਸੁਣੀ ਹੁਣ ਗਈ ਹੈ ਉਦੋਂ ਪਹਿਲਾਂ ਸੁਣੀ ਨਹੀਂ ਗਈ।
ਜੀ, ਠੀਕ ਹੈ।
ਮੈਂ ਸਾਰੀ ਸੰਗਤ ਨੂੰ ਸੇਵਾ ਵੀ ਬੇਨਤੀ ਵੀ ਕਰਦਾ ਰਿਹਾ, ਪਰ ਸੁਣਨ 'ਚ ਹੁਣ ਆਈ ਹੈ ਜੀ।
ਹਾਂ, ਜੀ। ਤੇ ਬਾਪੂ ਜੀ, ਜਿਹੜੇ ਤੁਸੀਂ ਉਹ ਜਾਂਦੇ ਹੁੰਦੇ ਹੋ ਲੈ ਕੇ ਖਿੱਲਾਂ ਭੁਜੀਆ ਵੇਚਣ ਵਾਸਤੇ, ਹੁਣ ਤੇ ਨਹੀਂ ਜਾਂਦੇ?
ਹਾਂਜੀ, ਹੁਣ ਫਿਰ ਆਏ ਆ ਜੀ।
ਹਾਂ।
ਹੁਣ ਇੱਕ ਤਾਂ ਨਿਗਾਹ ਡਾਊਨ ਹੋ ਗਈ ਦੂਜਾ ਫਿਰ ਇੱਧਰ ਕੰਮਕਾਰ ਦਾ ਵੀ ਐ ਇਹ ਵੀ ਸੋਚਦੇ ਆ ਵੀ ਨਾਲ ਚੱਲ ਮਾੜਾ ਮੋਟਾ ਜਿਹੋ ਜਿਹਾ ਹੋ ਸਕੇ, ਕੋਲੇ ਹੀ ਬੈਠਾਂਗੇ ਜੇ ਹੋਰ ਨਹੀਂ।
ਜੀ, ਬਾਪੂ ਜੀ, ਜਿਹੜੇ ਪਿਆਰ ਕਰਨ ਵਾਲੇ ਨੇ, ਜਿਨ੍ਹਾਂ ਨੇ ਤੁਹਾਡੀ ਵੀਡੀਓ ਵੇਖੀ ਹੈ, ਉਹਨਾਂ ਨੇ ਬੜੇ ਲੋਕਾਂ ਨੇ ਸਾਨੂੰ ਵੀ ਸੁਨੇਹਾ ਦਿੱਤਾ ਹੈ, ਜਿਵੇਂ ਸੰਧੂ ਮੁੰਡਾ ਇੱਥੋਂ ਲੁਧਿਆਣੇ ਤੋਂ ਹੈ, ਇੱਕ ਥਾਣੇਦਾਰ ਸਾਹਿਬ ਉੱਥੋਂ ਪਟਿਆਲੇ ਤੋਂ ਆਏ ਸਨ, ਤੇ ਉਹਨਾਂ ਨੇ ਸਾਰੇ ਸੰਗਤ ਨੇ ਇਹੀ ਬੇਨਤੀ ਕਰੀ ਹੈ ਵੀ ਹੁਣ ਤੁਹਾਨੂੰ ਕੁਛ ਕਿਤੇ ਫੇਰੀ ਲਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ, ਪਹੁੰਚ ਗਿਆ ਜੀ।
ਤੁਹਾਡਾ ਰਾਸ਼ਨ ਪਹੁੰਚ ਗਿਆ ਸੀ ਨਾ?
ਹਾਂ, ਬਿਲਕੁਲ।
ਮਿਲ ਗਿਆ ਸੀ ਨਾ? ਹਾਂ, ਜਿੱਦਣ ਵੀ ਤੁਹਾਨੂੰ ਲੱਗੇ ਵੀ ਮੇਰੇ ਕੋਲ ਰਾਸ਼ਨ ਨਹੀਂ ਹੈਗਾ, ਤੁਸੀਂ ਕਦੀ ਵੀ ਮੈਨੂੰ ਫੋਨ ਕਰ ਸਕਦੇ ਹੋ। ਤੁਹਾਡੇ ਪਿੰਡ ਦਾ ਮੁੰਡਾ ਗੁਰਦੀਪ ਸਿੰਘ ਹੈ, ਉਹਨੂੰ ਦੱਸ ਸਕਦੇ ਹੋ।
ਬਸ ਠੀਕ ਹੈ ਜੀ।
ਠੀਕ ਹੈ ਨਾ? ਪ੍ਰਿਤਪਾਲ ਨੂੰ ਦੱਸ ਸਕਦੇ ਹੋ, ਬੈਠੇ ਨੇ ਇੱਧਰ।
ਹਾਂਜੀ ਹਾਂਜੀ।
ਤੇ ਬਾਪੂ ਜੀ, ਜਿਵੇਂ ਹੁਣ ਤੁਹਾਡਾ ਇਹ ਘਰ ਦੇ ਵਿੱਚ ਬਾਥਰੂਮ ਬਣਨ ਵਾਲਾ ਨਾਲ, ਇਹ ਵੀ ਹੁਣ ਬਣੇਗਾ?
ਹਾਂਜੀ, ਇਹ ਵੀ ਬਣ ਜੇ ਜੀ, ਬਹੁਤ ਚੰਗੀ ਗੱਲ ਹੈ ਜੀ।
ਨਹੀਂ, ਬਣ ਜਾਏਗਾ ਜੀ, ਹੁਣ ਬਣੇਗਾ
ਹਾਂਜੀ, ਕਿਉਂ ਆਏ ਆ ਜੀ, ਪਰਾਂ ਉਰਾਂ ਹੁਣ ਤੁਹਾਨੂੰ ਪਤਾ ਹੀ ਹੈ ਵੀ ਨਿਗਾਹ ਕਰਕੇ ਪਰਾਂ ਉਰਾਂ ਜਾਇਆ ਵੀ ਨਹੀਂ ਜਾਂਦਾ।
ਜੀ।
ਹਾਂਜੀ।
ਬਾਪੂ ਜੀ, ਜਿਹੜੇ ਤੁਹਾਡਾ ਇਹ ਘਰ ਹੁਣ ਬਣਾਉਣ ਦੀ ਸੇਵਾ ਜਿਨ੍ਹਾਂ ਨੇ ਲਈ ਹੈ, ਥੋੜ੍ਹਾ ਜਿਹਾ ਉਹਨਾਂ ਦੇ ਬਾਰੇ ਜਾਣਕਾਰੀ ਦੇ ਦਿਓ, ਕਿੱਥੋਂ ਦੇ ਨੇ, ਕਿੱਥੋਂ ਰਹਿਣ ਵਾਲੇ ਨੇ, ਕੀ ਕਿਹਾ ਉਹਨਾਂ ਨੇ?
ਇੱਕ ਤਾਂ ਜੀ ਪਿੰਡ ਢਢੋਗਲ ਤੋਂ ਜਿਨ੍ਹਾਂ ਨੇ ਤਕਰੀਬਨ ਸੇਵਾ ਲਈ ਹੈ, ਉਹ ਕਹਿਣ ਲੱਗੇ, ਉਹਦਾ ਨਾਂ ਸਰਦਾਰ ਗੁਰਮੀਤ ਸਿੰਘ ਹੈ ਜੀ, ਅਤੇ ਉਸਦੀ ਬੱਚੀ ਵੀ ਆਈ ਸੀ ਨਾਲ।
ਜੀ। ਜੀ। ਹੂੰ।
ਉਹਨਾਂ ਨੇ ਇਹੀ ਗੱਲ ਕਹੀ ਆ ਵੀ ਬਾਪੂ ਜੀ, ਤੁਹਾਨੂੰ ਕਿਸੇ ਗੱਲ ਦੀ ਪਰਵਾਹ ਨਹੀਂ ਹੈਗੀ, ਕੋਈ ਤੁਹਾਨੂੰ ਘਾਟ ਵਾਧ ਆ ਉਹ ਤੁਹਾਨੂੰ ਦੱਸ ਦਿਓ।
ਜੀ। ਜੀ।
ਉਹਦਾ ਉਹ ਵੀ ਆਹ ਗੱਲ ਕਹਿੰਦੇ ਤੇ ਕਹਿੰਦੇ ਕਿਤੇ ਤੁਹਾਨੂੰ ਜਾਣ ਦੀ ਲੋੜ ਨਹੀਂ, ਤੁਹਾਡਾ ਰੋਟੀ ਦਾ ਵੀ ਹੱਲ ਕਰਕੇ ਦੇਵਾਂਗੇ।
ਹੂੰ। ਜੀ।
ਮੈਂ ਕਿਹਾ ਜੀ ਬਹੁਤ ਧੰਨਵਾਦ।
ਜੀ।
ਅਤੇ ਉਹ ਬੱਚੀ ਨੇ ਵੀ ਇਹੀ ਗੱਲ ਕਹੀ ਵੀ ਬਾਪੂ ਜੀ, ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ, ਅਸੀਂ ਤੁਹਾਡਾ ਸਾਰਾ ਕੁਛ ਆਪੇ ਹੀ ਕਰਾਂਗੇ।
ਹੂੰ। ਜੀ। ਤੇ ਬਾਪੂ ਜੀ, ਜਿਹੜਾ ਇਸ ਦੇ ਨਾਲ ਨਾਲ ਜਿਵੇਂ ਤੁਹਾਡੇ ਅੱਖਾਂ ਦੀ ਰੋਸ਼ਨੀ ਹੈ ਨਹੀਂ ਬਿਲਕੁਲ, ਤੇ ਤੁਹਾਡੇ ਜਿਵੇਂ ਨੱਕ ਤੇ ਰਸੌਲੀ ਹੈ, ਇਹਦੇ ਬਾਬਤ ਜਿਸ ਦਿਨ ਅਸੀਂ ਵੀਡੀਓ ਪਾਈ ਹੈ ਤਾਂ ਇੱਥੇ ਜਿਹੜੇ ਹਸਨਪੁਰ ਲੁਧਿਆਣੇ ਦੇ ਨਾਲ ਪਿੰਡ ਹੈ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ, ਸੁਪਨਿਆਂ ਦਾ ਘਰ, ਉੱਥੇ ਇੱਕ ਰੱਬ ਦਾ ਬੰਦਾ ਭਾਈ ਗੁਰਪ੍ਰੀਤ ਸਿੰਘ ਜੀ, ਜਿਹੜੇ ਸੇਵਾ ਕਰਦੇ ਨੇ ਸੱਤ ਅੱਠ ਸੌ ਪ੍ਰਾਣੀਆਂ ਦੀ, ਉੱਥੇ ਰਹਿੰਦੇ ਨੇ ਜਿਹੜੇ ਬਜ਼ੁਰਗ ਜਾਂ ਜਿਹੜੇ ਬੇਸਹਾਰਾ ਨੇ, ਜਾਂ ਜਿਹੜੀ ਚੰਗੀਆਂ ਚੰਗੀਆਂ ਔਲਾਦ ਨੇ, ਜਿਹੜੇ ਅਰਬਾਂਪਤੀ ਲੋਕ ਨੇ ਜਿਨ੍ਹਾਂ ਦੀ ਔਲਾਦ ਹੁਣ ਸਾਂਭਦੀ ਨਹੀਂ, ਉਹ ਵੀ ਸਾਰੇ ਮਾਪੇ ਉੱਥੇ ਰਹਿੰਦੇ ਨੇ ਬਹੁਤ ਵੱਡੀ ਗਿਣਤੀ 'ਚ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਹੋ ਜੀ, ਠੀਕ ਹੈ ਜੀ।
ਨਿੱਕੇ ਨਿੱਕੇ ਬੱਚੇ ਨੇ ਮਾਸੂਮ, ਜਿਨ੍ਹਾਂ ਦੇ ਮਾਂ ਪਿਓ ਮਰ ਗਏ ਨੇ, ਜਿਨ੍ਹਾਂ ਦਾ ਕੋਈ ਹੈ ਨਹੀਂ ਉੱਥੇ, ਉਹਨਾਂ ਨੂੰ ਵੀ ਉਹੀ ਸੰਭਾਲਦੇ ਨੇ।
ਵਾਹਿਗੁਰੂ।
ਤੇ ਜਿਨ੍ਹਾਂ ਦੀਆਂ ਲੱਤਾਂ ਬਾਹਾਂ ਟੁੱਟੀਆਂ ਨੇ, ਜਿਨ੍ਹਾਂ ਨੂੰ ਕੋਈ ਗਰੀਬ ਲੋਕ ਜਿਨ੍ਹਾਂ ਤੋਂ ਨਹੀਂ ਆਪਣਾ ਸਰੀਰ ਦੀ ਸੰਭਾਲ ਹੋਈ ਜਾਂ ਠੀਕ ਨਹੀਂ ਕਰਵਾ ਸਕੇ, ਪਤਾ ਨਹੀਂ ਅਣਗਿਣਤ ਉੱਥੇ ਰੂਹਾਂ ਰਹਿੰਦੀਆਂ ਨੇ।
ਹਾਂਜੀ, ਵਾਹਿਗੁਰੂ।
ਉਹਨਾਂ ਵੱਲੋਂ ਸੁਨੇਹਾ ਆਇਆ ਸੀ ਸਾਨੂੰ, ਉਹਨਾਂ ਨੇ ਆਖਿਆ ਸੀ ਕਿ ਬਾਪੂ ਨੂੰ ਜੇ ਤੁਸੀਂ ਲੱਗਦਾ ਬਾਪੂ ਜੀ ਹੁਣੀ ਤੰਗ ਨੇ, ਉਹਨਾਂ ਨੂੰ ਪਰੇਸ਼ਾਨੀ ਹੈ, ਅਸੀਂ ਹੁਣੀ ਲੈ ਜਾਂਦੇ ਹਾਂ।
ਅੱਛਾ ਜੀ।
ਜੇ ਬਾਪੂ ਜੀ ਯਾਰਾਂ ਨੇ ਕੋਈ ਹੋਰ ਉਹਨਾਂ ਦੀ ਸਲਾਹ ਹੈ ਤਾਂ ਅਸੀਂ ਉਸ ਤਰ੍ਹਾਂ ਕਰ ਲਵਾਂਗੇ। ਤੁਹਾਡੀ ਹੁਣ ਕੀ ਸਲਾਹ ਹੈ, ਕਦੋਂ ਤੁਸੀਂ ਜਾਣਾ ਚਾਹੁੰਦੇ ਹੋ ਜਾਂ ਨਹੀਂ ਜਾਣਾ ਚਾਹੁੰਦੇ?
ਮੇਰੀ ਤਾਂ ਬੇਨਤੀ ਐ ਹੈ ਜੀ ਵੀ ਰਹਾ ਤਾਂ ਮੈਂ ਇੱਥੇ ਹੀ, ਵੀ ਜਿਹੜਾ ਇਹ ਤੁਸੀਂ ਨੱਕ ਦਾ ਵੀ ਕਹਿੰਦੇ ਹੋ ਬਈ ਦਰਸ਼ਨ ਜ਼ਰੂਰ ਕਰਿਆ, ਇਹ ਉਹ ਹੋ ਸਕਦਾ ਹੈ, ਇਹ ਹੋ ਜੇ।
ਹਾਂ ਜੀ, ਹਾਂਜੀ ਜੀ ਜੀ। ਤੇ ਇਹ ਆਪਾਂ ਬਾਪੂ ਜੀ ਜਦੋਂ ਤੁਹਾਡਾ ਇਹ ਕੋਠੀ ਪੈ ਜਾਏਗੀ, ਆਪਾਂ ਉਦੋਂ ਮਗਰੋਂ ਫਿਰ ਤੁਰ ਜਾਈਏ?
ਹਾਂਜੀ, ਜਿਵੇਂ ਤੁਹਾਡਾ ਹੁਕਮ ਹੋਊ।
ਘਰ ਪਾ ਨਹੀਂ, ਸਾਡਾ ਹੁਕਮ ਨਹੀਂ, ਹੁਕਮ ਤਾਂ ਵਾਹਿਗੁਰੂ ਦਾ ਹੈ। ਤੇ ਮੈਂ ਕਹਿੰਦਾ ਸੀ ਵੀ ਜਿਵੇਂ ਥੋੜ੍ਹੇ ਟਾਈਮ 'ਚ ਹੀ ਪੈ ਜਾਣਾ ਤੁਹਾਡਾ ਇਹ ਮਕਾਨ, ਤੇ ਉਦੋਂ ਮਗਰੋਂ ਆਪਾਂ ਆਰਾਮ ਨਾਲ ਬਿਜਲੀ ਬੁਜਲੀ ਸੋਹਣੀ ਲਵਾ ਕੇ, ਜਿਹੜੇ ਅਮਰੀਕਾ ਵਾਲੀ ਸੰਗਤ ਸੇਵਾ ਕਰਨ ਡਈ ਹੈ ਟਡੋਗਲ ਵਾਲੇ, ਤੇ ਆਪਣੇ ਬੂਹੇ ਬਾਵੇ ਸੋਹਣੇ ਲਵਾ ਕੇ, ਤੇ ਆਪਾਂ ਫਿਰ ਉਦੋਂ ਮਗਰੋਂ ਆਰਾਮ ਨਾਲ ਬਾਪੂ ਸਾਡੇ ਨੂੰ ਫਿਰ ਚਿੰਤਾ ਨਹੀਂ ਰਵੇਗੀ ਜਮਾਂ ਹੀ ਵੀ ਪਿੱਛੇ ਹੈ।
ਠੀਕ ਹੈ ਜੀ। ਹਾਂਜੀ ਹਾਂਜੀ, ਚਿੰਤਾ ਕੋਈ ਨਹੀਂ ਜੀ। ਹਾਂਜੀ
ਹਾਂ, ਫਿਰ ਐਨ ਬਾਪੂ ਨੂੰ ਏ ਵਨ ਬਣਾ ਕੇ ਜਿਹੜਾ ਤੁਸੀਂ ਇੱਥੇ ਆਣ ਕੇ ਤੁਹਾਡੀ ਰੂਹ ਵੀ ਖੁਸ਼ ਹੋ ਜੇ, ਜੇ ਜਿੰਨਾ ਵਾਹਿਗੁਰੂ ਨੇ ਤੁਹਾਨੂੰ ਠੀਕ ਕਰਨਾ ਹੋਇਆ ਉਹਨਾਂ ਤੁਹਾਡੇ ਉਸ ਤਰ੍ਹਾਂ ਦੇ ਆਪਰੇਸ਼ਨ ਹੋ ਜਾਣਗੇ, ਤੇ ਜੇ ਕੋਈ ਨਾ ਹੁੰਦਾ ਹੋਇਆ ਉਹ ਵੀ ਤੁਹਾਨੂੰ ਉੱਥੇ ਪਤਾ ਲੱਗ ਜਾਣਾ ਹੈ ਨਾ।
ਹਾਂਜੀ, ਠੀਕ ਹੈ ਜੀ। ਬਸ ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਮਗਰੋਂ ਤੁਸੀਂ ਇੱਥੇ ਘਰ ਆ ਜਿਆ ਜੇ।
ਬਸ।
ਤੇ ਬਾਪੂ ਜੀ, ਇੱਕ ਤੁਹਾਡੀ ਹੋਰ ਇਜਾਜ਼ਤ ਲੈਣੀ ਚਾਹੁੰਦੇ ਹਾਂ ਛੋਟੀ ਜੀ, ਸੰਗਤ ਨੂੰ ਵੀ, ਕਿਉਂਕਿ ਸਾਨੂੰ ਇੱਥੇ ਤੁਹਾਡਾ ਨਹੀਂ ਪਤਾ। ਜਿਵੇਂ ਤੁਹਾਡੇ ਤਿੰਨ ਭਰਾ ਨੇ, ਇੱਕ ਭਰਾ ਤੁਹਾਡਾ ਪਤਾ ਲੱਗਾ ਬੱਕਰੀਆਂ ਚਾਰਦਾ ਹੈ, ਇੱਕ ਮਜ਼ਦੂਰੀ ਕਰਦਾ ਹੈ, ਤੇ ਉਹਨਾਂ ਦੇ ਪਰਿਵਾਰ ਦੀ ਬਾਂਹ ਵੀ ਵੱਢੀ ਇੱਕ, ਤੇ ਇੱਕ ਉਹਨਾਂ ਦੀ ਬੇਟੀ ਵੀ ਹੈ।
ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬੇਟੀਆਂ ਦੋ ਨੇ ਜੀ, ਇੱਕ ਵਿਆਹੀ ਹੋਈ ਹੈ, ਇੱਕ ਇਹ ਹੈ।
ਤੇ ਜੀ। ਤੇ ਬਾਪੂ ਜੀ, ਜਿਹੜਾ ਅੱਗੇ ਆਪਾਂ ਜਿੰਨੇ ਥਾਂ 'ਚ ਇੱਥੇ ਬੈਠੇ ਹਾਂ, ਅੱਗੇ ਅੱਗੇ ਤੁਹਾਡੇ ਘਰ ਦੇ ਮਤਲਬ ਚਾਰ ਕੁ ਫੁੱਟ ਚੌੜਾ ਹੋਣਾ ਥਾਂ, ਗਲੀ ਅੱਗੇ ਤੁਹਾਡੇ ਭਰਾ ਨੂੰ ਜਾਂਦੀ ਰਾਹ, ਤੇ ਇਹ ਜੇ ਤੁਹਾਡਾ ਹੁਕਮ ਹੋਵੇ ਇਹਨੂੰ ਵੀ ਆਪਾਂ ਤੁਹਾਡੇ ਬੂਹੇ ਦੇ ਅੱਗੇ ਫਰਸ਼ ਲਵਾ ਦਈਏ ਅੱਗੇ ਉੱਥੋਂ ਤੱਕ ਪਿੱਛੇ ਤੁਹਾਡੇ ਭਰਾ ਦੇ ਕਮਰੇ ਤੱਕ,
ਹਾਂਜੀ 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 ਹਾਂ। ਜੇ ਸੰਗਤ ਦੀ ਇੱਛਾ ਜੀ ਹੋ ਜੇ, ਮੈਂ ਖੁਸ਼ ਹਾਂ ਜੀ।
ਤੁਸੀਂ ਖੁਸ਼ ਹੋ?
ਜੇ ਸੰਗਤ ਦੀ ਇੱਛਾ ਹੋਵੇ ਤਾਂ ਆਪਾਂ ਅਸੀਂ ਤਾਂ ਸੰਗਤ ਦੇ ਆਸਰੇ ਹਾਂ ਬਸ।
ਜੀ ਜੀ
ਜੇ ਸਾਤੋਂ ਹੁੰਦਾ ਹੁੰਦਾ ਅਸੀਂ ਕਰ ਲੈਂਦੇ, ਸਾਤੋਂ ਹੋ ਨਹੀਂ ਰਿਹਾ ਜੀ।
ਜੀ
ਇਹ ਬਸ ਸੰਗਤ ਦੇ ਆਸਰੇ ਹੀ ਹੋਣਾ ਜਿਹੜਾ ਕੋ ਹੋਣਾ ਹੈ।
ਜੀ। ਸੋ ਜਿੰਨੇ ਵੀ ਸਾਡੇ ਦਰਸ਼ਕ ਵੇਖ ਰਹੇ ਨੇ ਇਸ ਵਕਤ ਐਸ ਪੀ ਮੀਡੀਆ ਪੰਜਾਬ ਤੇ, ਚਾਹੁਣ ਵਾਲੇ ਨੇ, ਪਿਆਰ ਕਰਨ ਵਾਲੇ ਨੇ ਬਾਪੂ ਜੀ ਹੋਰਾਂ ਨੂੰ, ਤੋ ਇਹ ਨਾਲ ਅਸੀਂ ਤੁਹਾਨੂੰ ਇਹ ਪੂਰਾ ਵਿਊ ਵਿਖਾ ਰਿਆਂਗੇ। ਜਿੰਨਾ ਇਹ ਤੁਸੀਂ ਸਾਹਮਣੇ ਤੋਂ ਹੁਣ ਵਿਊ ਵੇਖ ਰਹੇ ਹੋ, ਇਹਦੇ ਵਿੱਚ ਇੱਕ ਸਾਹਮਣੇ ਜਿਹੜਾ ਕਮਰਾ ਦਿਸ ਰਿਹਾ ਹੈ, ਇਹ ਸਾਹਮਣੇ ਪਿੰਡ ਦੇ ਕਿਸੇ ਹੋਰ ਵਾਸੀ ਦਾ ਕਮਰਾ ਹੈ, ਜਿਹੜਾ ਇੱਕ ਸਾਈਡ ਤੇ ਸੱਜੇ ਪਾਸੇ। ਇਹ ਜਿੰਨੀ ਸਾਹਮਣੇ ਤੋਂ ਇਹ ਚੌੜਾਈ ਹੈ ਥੋੜ੍ਹੀ ਜਿਹੀ ਅੱਠ ਦਸ ਫੁੱਟ ਹੈ, ਇਹਦੇ ਵਿੱਚੋਂ ਚਾਰ ਪੰਜ ਫੁੱਟ ਇਹ ਤਿੰਨ ਭਰਾਵਾਂ ਨੂੰ ਰਸਤਾ ਅੱਗੇ ਅੱਗੇ ਥੋੜ੍ਹਾ ਜਿਹਾ, ਤੇ ਬਾਕੀ ਅੱਧਾ ਜਿਹੜਾ ਉਸ ਪਰਿਵਾਰ ਨੂੰ ਜਾਂਦਾ ਜਿਹੜਾ ਸਾਹਮਣੇ ਜਿਹਦਾ ਇੱਕ ਕੋਠਾ ਇੱਕ ਦਿਸ ਰਿਹਾ ਸਾਹਮਣੇ, ਬੂਹਾ ਲੱਕੜ ਦਾ ਲੱਗਿਆ ਹੋਇਆ ਉਹਨਾਂ ਨੂੰ। ਸੋ ਜਿਹੜੀ ਇਹ ਚਾਰ ਪੰਜ ਫੁੱਟ ਦੀ ਚੌੜਾਈ ਹੈ, ਜਿਹੜੇ ਭੈਣ ਭਰਾ ਸਾਡੇ ਇੰਨਾ ਵੱਡਾ ਪਰਉਪਕਾਰ ਕਰ ਰਹੇ ਨੇ, ਕਹਿੰਦੇ ਤਕੜੇ ਦਾ ਤਾਂ ਹਰੇਕ ਹੋ ਜਾਂਦਾ ਹੈ ਨਾ, ਉਦੋਂ ਪਤਾ ਲੱਗਦਾ ਹੈ ਜਦੋਂ ਉਸ ਰੱਬ ਦੇ ਰੱਬੀ ਰੂਹਾਂ ਨੂੰ, ਭਗਤ ਬੰਦਿਆਂ ਨੂੰ, ਜਿਨ੍ਹਾਂ ਨੂੰ ਕੋਈ ਬਾਤ ਨਹੀਂ ਲੈਂਦਾ, ਸਰਕਾਰਾਂ ਵੀ ਜਿਨ੍ਹਾਂ ਨੂੰ ਨਹੀਂ ਪੁੱਛਦੀਆਂ, ਤੇ ਇਸ ਦੇ ਨਾਲ ਨਾਲ ਜਿਹੜੇ ਹੋਰ ਲੋਕ ਨੇ ਜਿਨ੍ਹਾਂ ਨੂੰ ਰੱਬ ਨੇ ਚੰਗਾ ਭਲਾ ਦਿੱਤਾ ਹੋਇਆ, ਜਦੋਂ ਉਹ ਵੀ ਨਿਗਾਹ ਫੇਰ ਕੇ ਪਰਾਂ ਲੰਘ ਜਾਂਦੇ ਨੇ, ਤੇ ਜਿਹੜੇ ਉਹਨਾਂ ਰੂਹਾਂ ਦੀ ਸਾਰ ਲੈਂਦੇ ਨੇ, ਅਸੀਂ ਉਹਨਾਂ ਦਾ ਕਰੋੜ ਕਰੋੜ ਧੰਨਵਾਦ ਕਰਦੇ ਆਂਗੇ। ਕਿਉਂਕਿ ਇੱਕ ਚੈਨਲ ਜਰੀਆ ਹੈ, ਅੱਜ ਐਸ ਪੀ ਮੀਡੀਆ ਪੰਜਾਬ ਹੈ, PiTiC Live ਹੈ, ਜਾਂ ਹੋਰ ਜਿੰਨੇ ਵੀ ਸਾਡੇ ਵੇਖਣ ਵਾਲੇ ਨੇ, ਤਾਂ ਜਿਵੇਂ ਨਿਊਜ਼ ਆਪਣਾ ਪੰਜਾਬ ਹੋ ਗਿਆ, ਤਾਂ ਇਹ ਸਾਰੇ ਵੇਖ ਅਸੀਂ ਇੱਕ ਜਰੀਆ ਵਾਂ, ਸਾਡਾ ਜੋ ਫਰਜ਼ ਬਣਦਾ ਅਸੀਂ ਤਾਂ ਓਨਾ ਕੁ ਕਰਿਆ। ਵੱਡੀ ਸੇਵਾ ਉਹਨਾਂ ਲੋਕਾਂ ਦੀ ਹੈ, ਉਹ ਚਾਹੇ ਦੇਸ਼ ਵਿਦੇਸ਼ ਵਿੱਚ ਰਹਿਣ ਵਾਲੇ ਪੰਜਾਬੀ ਭਾਈਚਾਰਾ ਹੈ, ਕਿਸੇ ਵੀ ਜਾਤ ਬਰਾਦਰੀ ਦਾ ਜਿਹੜਾ ਇਸ ਮਹਾਨ ਕਾਰਜ ਦੇ ਵਿੱਚ ਹਿੱਸਾ ਪਾਉਂਦਾ, ਅਸੀਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਉਹਨਾਂ ਦਾ।
ਤੇ ਅਸੀਂ ਇਹ ਜਿੰਨੀ ਕੁ ਇਜਾਜ਼ਤ ਲੈਣੀ ਚਾਹੁੰਦੇ ਸੀ, ਇਹ ਬਾਥਰੂਮ ਹੈ ਸਾਹਮਣੇ ਅੱਗੇ ਜਿਹੜਾ ਬਾਪੂ ਹੋਰਾਂ ਦਾ, ਇਹ ਤੇ ਬਹੁਤ ਹੀ ਖਰਾਬ ਹੈ। ਚਲੋ ਖੈਰ ਇਹ ਤਾਂ ਢਹਿ ਜਾਣਾ ਹੁਣ। ਤੇ ਉਹ ਭੈਣ ਆ ਸਾਡੀ ਜਿਨ੍ਹਾਂ ਨੇ ਇਹ ਸੇਵਾ ਕਰ ਰਹੇ ਨੇ, ਜਾਂ ਜਿਹੜੇ ਵੀਰ ਅਮਰੀਕਾ ਬੈਠੇ ਨੇ, ਜਾਂ ਇੱਥੋਂ ਜਿਹੜੇ ਏਐਸਆਈ ਉਸ ਦਿਨ ਆਏ ਸਨ, ਥਾਣੇਦਾਰ ਵੀਰ ਪੰਜਾਬ ਪੁਲਿਸ ਦਾ ਨੌਜਵਾਨ ਕਲਾਕਾਰ ਵੀ ਨੇ ਉਹ, ਤੇ ਉਹਨਾਂ ਨੇ ਵੀ ਬੜਾ ਸੋਹਣਾ ਉੱਦਣ ਇਹ ਸਾਨੂੰ ਸੁਨੇਹਾ ਦਿੱਤਾ ਹੈ ਆਪਣੇ ਵੱਲੋਂ ਕਿ ਅਸੀਂ ਹਰ ਵੇਲੇ ਹਾਜ਼ਰ ਹਾਂ। ਮਿਸਤਰੀ ਲੱਗੇ ਹੋਏ ਨੇ, ਅੰਦਰੋਂ ਫਰਸ਼ ਪੱਟਿਆ ਜਾ ਰਿਹਾ, ਉੱਪਰੋਂ ਛੱਤ ਦੀ ਜਿਹੜਾ ਸ਼ੁਰੂਆਤ ਹੋ ਚੁੱਕੀ ਹੈ। ਜਿੰਨਾ ਵੀ ਇਹ ਬਣੇਗਾ ਆਪਾਂ ਹੁਣ ਮਿਸਤਰੀ ਸਾਹਿਬ ਨਾਲ, ਬਾਪੂ ਜੀ ਮਿਸਤਰੀ ਤੁਹਾਡੇ ਨਾਲ ਗੱਲ ਕਰ ਲਈਏ ਸਾਰੀ। ਤੁਹਾਡਾ ਨਾਮ ਕੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਜੀ ਰਣਜੀਤ ਸਿੰਘ, ਇਹ ਕਿੰਨਾ ਕੁ ਖਰਚਾ ਆ ਜਾਊਗਾ ਇਸ ਦੇ ਉੱਪਰ, ਜਾਂ ਇੱਟ ਵਗੈਰਾ ਦਾ ਜਾਂ ਕੋਈ ਠੇਕਾ ਵਗੈਰਾ ਕਰਿਆ ਤੁਸੀਂ?
ਹਾਂਜੀ। ਹਾਂਜੀ, ਠੇਕਾ ਕਰਿਆ ਗਾ ਜੀ ਅਸੀਂ ਨੇ ਜੀ, ਚਾਲੀ ਹਜ਼ਾਰ 'ਚ ਠੇਕਾ ਕਰਿਆ ਗਾ ਜੀ।
ਠੀਕ ਹੈ। ਠੀਕ ਹੈ।
ਸਾਰਾ ਕੁਛ ਕਰਨਾ ਜੀ, ਢਾਉਣਾ ਬਣਾ ਕੇ ਦੇਣਾ ਗਾ ਜੀ।
ਠੀਕ ਹੈ।
ਹਾਂਜੀ, ਜਾਣੀ ਤਿਆਰੀ ਕਰਕੇ ਦੇਣੀ ਹੈ ਜੀ ਸਾਰੀ।
ਠੀਕ ਹੈ, ਮਤਲਬ ਸਾਰਾ ਤੁਸੀਂ ਤਿਆਰ ਤਿਆਰ ਕਰਨਾ, ਜਿਹੜੀ ਲੇਬਰ ਮਜ਼ਦੂਰੀ ਸਾਰਾ, ਫਰਸ਼, ਸੀਮਿੰਟ, ਪਲਸਤਰ ਵਗੈਰਾ ਸਭ ਕਰੋਗੇ?
ਹਾਂਜੀ। ਹਾਂਜੀ ਹਾਂਜੀ, ਸਾਰਾ ਕਰਾਂਗੇ ਜੀ, ਤਿਆਰ ਕਰਕੇ ਦੇਵਾਂਗੇ ਜੀ ਬਿਲਕੁਲ।
ਜੀ। ਤਿਆਰ ਕਰਕੇ, ਮਤਲਬ ਜਿਹੜਾ ਮਟੀਰੀਅਲ ਹੈ, ਸੀਮਿੰਟ, ਰੇਤਾ, ਸਰੀਆ, ਬਜਰੀ, ਉਹ ਸਾਰਾ ਉਹ ਚਾਲੀ ਹਜ਼ਾਰ 'ਚ ਜਾਂ ਅਲੱਗ ਹੈ ਉਹ?
ਹਾਂਜੀ। ਨਾ ਜੀ, ਉਹ ਤਾਂ ਅਲੱਗ ਹੈਗਾ ਜੀ, ਇਹ ਲੇਬਰ ਲੇਬਰ ਆ ਜੀ।
ਮਟੀਰੀਅਲ ਜੀ, ਮਟੀਰੀਅਲ ਅਲੱਗ ਹੈ।
ਹਾਂਜੀ, ਮਟੀਰੀਅਲ ਅਲੱਗ ਆ ਜੀ।
ਠੀਕ ਹੈ, ਮਜ਼ਦੂਰੀ ਤੁਹਾਡੀ ਇਹ ਚਾਲੀ ਹਜ਼ਾਰ, ਉੱਥੋਂ ਤੱਕ ਉਹ ਸਾਰਾ ਪਿੱਛੇ ਪੱਟ ਕੇ ਸਾਰਾ ਇਹਨੂੰ ਤਿਆਰ ਕਰਨਾ।
ਹਾਂਜੀ ਹਾਂ, ਸਾਰਾ ਢਾਹ ਕੇ ਦੁਬਾਰਾ ਬਣਾਉਣਾ ਗਾ ਜੀ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਇਹ ਬਾਥਰੂਮ ਜਿਹੜਾ ਹੈ?
ਇਹ ਬਾਥਰੂਮ ਵੀ ਢਾਹ ਕੇ ਬਣਾਉਣਾ ਜੀ ਨਵਾਂ।
ਅੱਛਾ, ਉਹਦੇ ਚਾਲੀ ਹਜ਼ਾਰ ਦੇ ਵਿੱਚ ਹੀ ਹੈ?
ਹਾਂਜੀ, ਵਿੱਚੇ ਆ ਜੀ, ਵਿੱਚੇ ਹੈ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਚਲੋ ਧੰਨਵਾਦ ਤੁਹਾਡਾ ਜੀ। ਬਾਕੀ ਆ ਮਜ਼ਦੂਰ ਲੱਗੇ ਹੋਏ ਨੇ ਵੀਰ, ਅੰਦਰ ਪੱਟ ਰਹੇ ਨੇ।
ਹਾਂਜੀ। ਹਾਂ ਜੀ, ਕੰਮ ਚੱਲ ਰਿਹਾ ਜਦ ਫਰਸ਼ ਪੱਟ ਕੇ ਫਿਰ ਆਹ ਛੱਤ ਦੇੜ ਦਾਂਗੇ ਜੀ।
ਠੀਕ ਹੈ।
ਹਾਂਜੀ।
ਚਲੋ ਬੜਾ ਸੋਹਣਾ ਬਣ ਜਾਏਗਾ ਜੀ ਇਹ।
ਹਾਂਜੀ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਤੁਮ ਠਾਕੁਰ ਤੁਮ ਪਾਇ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਕੋਈ ਨਾ ਜਾਣੈ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੇ, ਤੁਮ ਤਾਰੀ ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ ਜੀ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਪਾਤਸ਼ਾਹੀ ਪਹਿਲੀ। ਸ੍ਰੀ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਸਾਹਿਬ ਜੀ ਧਿਆਈਐ, ਜਿਸ ਡਿਠਿਆਂ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਆਵੈ ਧਾਏ। ਦਸਵਾਂ ਪਾਤਸ਼ਾਹ ਜੀਓ, ਕਿਰਪਾ ਕਰੋ, ਨਾਮ ਦੀ ਦਾਤ ਦਇਆ ਦ੍ਰਿਸ਼ਟੀ ਬਖਸ਼ੋ। ਆਪ ਦਰੋਂ ਘਰੋਂ ਗੁਰਸਿੱਖੀ ਸਿਦਕ ਭਰੋਸਾ ਦਾਨ ਬਖਸ਼ੋ ਮਹਾਰਾਜ ਸੱਚੇ ਪਾਤਸ਼ਾਹ। ਆਪ ਜੀ ਦੇ ਹੁਕਮ ਅਨੁਸਾਰ ਇਸ ਜਗ੍ਹਾ ਦਾ ਸਮਾਂ ਆਇਆ, ਸੰਗਤ ਵੱਲੋਂ ਬਹੁਤ ਸੇਵਾ ਹੋਈ ਹੈ, ਹੋਰ ਵੀ ਸੰਗਤਾਂ ਵੱਲੋਂ ਸੇਵਾ ਬਹੁਤ ਹੋ ਰਹੀ ਹੈ। ਅਗਰ ਕਿਰਪਾ ਕਰਕੇ ਦਾਤਾ ਜੀ, ਆਪ ਜੀ ਦੇ ਅੱਗੇ ਮਿੱਠਾ ਪ੍ਰਸ਼ਾਦ ਹਾਜ਼ਰ ਹੈ, ਆਪ ਕਿਰਪਾ ਕਰੋ, ਵਰਤਾਉਣ ਦੀ ਆਗਿਆ ਬਖਸ਼ੋ, ਹੁਕਮ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਉਹ ਸੰਗਤਾਂ ਦੇ ਹਿਰਦਿਆਂ ਤੇ ਨਾਮ ਦੀ ਦਾਤ ਬਖਸ਼ੋ, ਦਇਆ ਦ੍ਰਿਸ਼ਟੀ ਬਖਸ਼ੋ, ਸੇਵਾ ਭਾਵ ਦਾ ਫਲ ਬਖਸ਼ੋ ਮਹਾਰਾਜ, ਕਿਰਪਾ ਕਰੋ।
ਜੋ ਜੀ ਤੇਰੇ ਦਿੱਤੇ ਆਵੇ ਸੋਈ ਰਾਜੀ ਖੁਸ਼ੀ ਜਾਵੇ, ਮੂੰਹੋਂ ਮੰਗਿਆ ਮੁਰਾਦਾਂ ਪਾਵੇ। ਅੜੇ ਸੋ ਝੜੇ ਸਰਣ ਪਰੇ ਸੋ ਤਰੇ। ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਨਾਮ ਦੀ ਹੋਵੇ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਸ਼ੁਕਰੀਆ।
ਬਾਪੂ ਜੀ ਪੂਰੇ ਹਨਾ ਹੁਣ ਤੇ ਖੁਸ਼ ਹੋ ਨਾ?
ਬਿਲਕੁਲ ਜੀ, ਬਿਲਕੁਲ, ਤਹਿ ਦਿਲੋਂ ਖੁਸ਼।
ਹਾਂ, ਰੌਣਕ ਲੱਗ ਗਈ ਹੈ।
ਹਾਂਜੀ, ਬੰਦਿਆਂ ਦੀ ਰੌਣਕ ਹੈ ਜੀ।
ਹਾਂ, ਤੁਹਾਡੇ ਤੁਹਾਡੇ ਵਰਗੀਆਂ ਰੂਹਾਂ ਨੂੰ ਸਲਾਮ ਕਰਦੀ ਦੁਨੀਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਤੇ ਦੋਸਤੋ, ਜਿਵੇਂ ਦੀ ਵੀ ਅੱਗੇ ਕੋਈ ਜਾਣਕਾਰੀ ਹੋਏਗੀ, ਜਦੋਂ ਵੀ ਇਹ ਕੰਪਲੀਟ ਪੂਰਾ ਘਰ ਬਣ ਕੇ ਤਿਆਰ ਹੋ ਗਿਆ, ਅਸੀਂ ਮੈਂ ਕੋਸ਼ਿਸ਼ ਕਰਾਂਗਾ ਕਿ ਫਿਰ ਅਸੀਂ ਇੱਥੇ ਤੁਹਾਨੂੰ ਸਾਰਾ ਤਿਆਰ ਹੋਇਆ ਸਭ ਕੁਝ ਦਿਖਾ ਸਕੀਏ, ਕਿਉਂਕਿ ਮੇਰੇ ਤੋਂ ਇੱਥੋਂ ਕਾਫੀ ਜ਼ਿਆਦਾ ਦੂਰੀ ਤੋਂ ਆਏ ਹਾਂ ਅਸੀਂ। ਤੇ ਇਹ ਵੀਰ ਗੁਰਦੀਪ ਸਿੰਘ ਜਿਹੜਾ ਇਸੇ ਪਿੰਡ ਦੇ ਨੇ, ਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਇੱਕ ਚੰਗਾ ਕਾਰਜ ਦੇ ਵਿੱਚ ਹਿੱਸਾ ਪਾਇਆ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।